ਇਹ ਇੱਕ ਬਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਆ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿਆਂ ਵਿੱਚ ਹੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ ਉਹਨਾਂ ਤੇ ਪਰਚਾ ਦੇਣਾ ਹੁੰਦਾ ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ ਲੇਕਿਨ ਇਹ ਆਸੂ ਵਾਲੇ ਮਾਮਲੇ 'ਚ ਵੀ ਫੇਲ ਹੋਏ ਹੈ ਇਹਨਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ ਸਾਰੇ ਕੇਸ ਖਾਰਜ ਹੋ ਗਏ ਇਹ ਰੋੜਾ ਵਾਲੇ ਮਾਮਲੇ 'ਚ ਵੀ ਫੇਲ ਹੋਏ ਕਿ ਹਾਰਪੁਰ ਤੋਂ ਸ਼ਾਮਸੁੰਦਰ ਰੋੜਾ ਤੇ ਪਰਚਾ ਕੀਤਾ ਉਹ ਵੀ ਸਾਰੇ ਪਰਚੇ ਖਾਰਜੋਗੇ ਹੁਣ ਇਹ ਬਾਕੀ ਦੇ ਜਿਹੜੇ ਹੋਰ ਲੀਡਰ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ ਇਹ ਪੰਜਾਬ ਦੀ ਆਵਾਜ਼ ਨੂੰ ਖਤਮ ਕਰਕੇ ਦਿੱਲੀ ਵਾਲਿਆਂ ਦਾ ਜਿਹੜਾ ਰਾਜ ਸਥਾਪਿਤ ਹੋ ਰਿਹਾ ਇਹ ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਹੈ ਮੇਰਾ ਤਾਂ ਮਜੀਠੀਆ ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਡਿਓਲੋਜੀਕਲ ਵਿਰੋਧ ਹੈ ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਹ 80 ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ ਉਹਦੇ ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪਹਿਲਾਂ ਪੁੱਛਗਿੱਛ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨ ਵਾਲੇ ਪਾਸੇ ਨੂੰ ਤੋੜਿਆ ਹੋਇਆ ਹੁਣ ਜਦੋਂ ਉਹ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ ਜਦੋਂ ਇਹ ਉਹਨਾਂ ਦੇ ਬਖੀਏ ਢੇਡਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾਂ ਉਹਦੀ ਆਵਾਜ਼ ਦਮਾਉਣ ਵਾਸਤੇ ਅੱਜ ਡਿਸਪਰਪੋਰਸ਼ਨੇਟ ਐਸਿਡ ਯਾਨੀ ਕਿ ਬਾਦੂ ਜਾਇਦਾਦ ਦਾ ਪਰਚਾ ਦਿੱਤਾ ਹੈ ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ ਇੱਥੇ ਹੀ ਬਸ ਨਹੀਂ ਹੈ ਫੇਰ ਉਹਦੀ ਵਾਈਫ ਦੇਖੋ ਧੀਆ ਭੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਕਿਸੇ ਇੱਕ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ ਉਹਦੀ ਬੇਇੱਜ਼ਤੀ ਕਰਨਾ ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਇਹ ਇਕੱਲਾ ਓਸੀ ਤੇ ਨਹੀਂ ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ ਹੁਣ ਅੱਜ ਸਾਨੂੰ ਇਹ ਵੀ ਖਾਸਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ ਹੋ ਸਕਦਾ ਅੱਗੇ ਵੀ ਤੁਰ ਮੇਰੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਐ ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਉਸ ਤੇ ਪਰਚਾ ਦਿੰਦੇ ਐ ਇਹ ਜਿਹੜਾ ਕੇਜਰੀਵਾਲ ਐ ਇਹ ਅਸਲ ਮੈਨਾਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਜ ਜ ਹੁਣ ਕਹਿੰਦੇ ਇਹ ਯੁੱਧ ਰਸ਼ਿਆ ਵਿਰੁੱਧ ਹੈ ਜਦੋਂ ਇਨਾ ਦਾ ਮਜੀਠੀਏ ਨੇ ਇਹਨਾਂ ਤੇ ਖਿਲਾਫ ਕੇਸ ਪਾਇਆ ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਮਜੀਠੀਏ ਤੋਂ ਮਾਫੀ ਮੰਗ ਕੇ ਆਇਆ ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ੀਏ ਦੇ ਵਿਰੁੱਧ ਹੈ ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ ਇਹ ਇੱਕ ਬਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਆ ਇਹ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿਆਂ ਵਿੱਚ ਹੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ। ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗੜਾ ਹੁੰਦਾ ਉਹਨਾਂ ਤੇ ਪਰਚਾ ਦੇਣਾ ਹੁੰਦਾ ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ। ਲੇਕਿਨ ਇਹ ਹਾਸੂ ਵਾਲੇ ਮਾਮਲੇ 'ਚ ਵੀ ਫੇਲ ਹੋਏ ਐ। ਇਹਨਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ ਸਾਰੇ ਕੇਸ ਖਾਰਜ ਹੋ ਗਏ। ਇਹ ਰੋੜਾ ਵਾਲੇ ਮਾਮਲੇ 'ਚ ਵੀ ਫੇਲ ਹੋ ਗਏ ਕਿ ਹਸ਼ਾਰਪੁਰ ਤੋਂ ਸ਼ਾਮਸੁੰਦਰ ਰੋੜਾ ਤੇ ਪਰਚਾ ਕੀਤਾ। ਉਹ ਵੀ ਸਾਰੇ ਪਰਚੇ ਖਾਰਜ ਹੋ ਗਏ। ਹੁਣ ਇਹ ਬਾਕੀ ਦੇ ਜਿਹੜੇ ਹੋਰ ਲੀਡਰ ਇਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ ਇਹ ਪੰਜਾਬ ਦੀ ਆਵਾਜ਼ ਨੂੰ ਖਤਮ ਕਰਕੇ ਦਿੱਲੀ ਵਾਲਿਆਂ ਦਾ ਜਿਹੜਾ ਰਾਜ ਸਥਾਪਿਤ ਹੋ ਰਿਹਾ ਇਹ ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਹੈ ਮੇਰਾ ਤਾਂ ਮਜੀਠੀਆ ਜੀ ਦੇ ਨਾਲ ਪਾਰਟੀ ਤੌਰ ਤੇ ਤੇ ਥੀਓਰੈਟਿਕਲ ਵਿਰੋਧ ਹੈ ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ ਜਿਹੜਾ ਉਹਨਾਂ ਤੇ ਪਹਿਲਾ ਪਰਚਾ ਸੀ ਉਹਦੇ ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪਹਿਲਾਂ ਪੁੱਛਗੀਚ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨੇ ਵਾਲੇ ਦੇ ਪਾਸੇ ਤੋੜਿਆ ਹੋਇਆ ਹੁਣ ਜਦੋਂ ਉਹ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ ਜਦੋਂ ਇਹ ਉਹਨਾਂ ਦੇ ਬਖੀਏ ਢੇਡਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾਂ ਉਹਦੀ ਆਵਾਜ਼ ਦਮਾਉਣ ਵਾਸਤੇ ਅੱਜ ਡਿਸਪਰਪੋਰਸ਼ਨੇਟ ਐਸੈਡ ਯਾਨੀ ਕਿ ਬਾਦੂ ਜ਼ਾਇਦਾ ਆਦਾ ਪਰਚਾ ਦਿੱਤਾ ਜਿਹੜਾ ਕਿ ਸਾਫ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ ਇੱਥੇ ਹੀ ਬਸ ਨਹੀਂ ਹੈ ਤੇ ਕਿਸੇ ਇੱਕ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ ਉਹਦੀ ਬੇਇੱਜ਼ਤੀ ਕਰਨਾ ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਇਹ ਇਕੱਲਾ ਓਸੀ ਤੇ ਨਹੀਂ ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ ਹੁਣ ਅੱਜ ਸਾਨੂੰ ਇਹ ਵੀ ਖਸਦਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ ਹੋ ਸਕਦਾ ਅੱਗੇ ਵੀ ਤੁਰਨ ਮੇਰੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਉਸਤੇ ਪਰਚਾ ਦਿੰਦੇ ਆ ਇਹ ਜਿਹੜਾ ਕੇਜਰੀਵਾਲ ਹੈ ਇਹ ਅਸਲ ਮੈਨਾਂ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਜ ਜ ਹੁਣ ਕਹਿੰਦੇ ਇਹ ਯੁੱਧ ਰਸ਼ਿਆ ਬਰੁੱਧ ਹੈ ਜਦੋਂ ਇਹਨਾਂ ਦਾ ਵਜੀਠੀਏ ਨੇ ਇਹਨਾਂ ਤੇ ਖਿਲਾਫ ਕੇਸ ਪਾਇਆ ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਵਜੀਠੀਏ ਤੋਂ ਮਾਫੀ ਮੰਗ ਕੇ ਆਇਆ ਇਹ ਕਿਹੜਾ ਯੁੱਧ ਇਹਨਾਂ ਦੇ ਨਸ਼ੀਏ ਦੇ ਵਿਰੁੱਧ ਹੈ ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ ਇਹ ਇੱਕ ਬਿਉਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਆ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮਿੱਟੀਾਂ ਵਿੱਚ ਹੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ ਉਹਨਾਂ ਤੇ ਪਰਚਾ ਦੇਣਾ ਹੁੰਦਾ ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ ਲੇਕਿਨ ਇਹ ਆਸੂ ਵਾਲੇ ਮਾਮਲੇ ਚ ਵੀ ਫੇਲ ਹੋਏ ਐ ਇਹਨਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ ਸਾਰੇ ਕੇਸ ਖਾਰਜ ਹੋ ਗਏ ਇਹ ਰੋੜਾ ਵਾਲੇ ਮਾਮਲੇ ਚ ਵੀ ਫੇਲ ਹੋਏ ਕਿ ਹਸ਼ਾਰਪੁਰ ਤੋਂ ਸ਼ਾਮਸੁੰਦਰ ਰੋੜਾ ਤੇ ਪਰਚਾ ਕੀਤਾ ਉਹ ਵੀ ਸਾਰੇ ਪਰਚੇ ਖਾਰਜ ਹੋ ਗਏ ਹੁਣ ਇਹ ਬਾਕੀ ਦੇ ਜਿਹੜੇ ਹੋਰ ਲੀਡਰ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਐ ਇਹ ਪੰਜਾਬ ਦੀ ਆਵਾਜ਼ ਨੂੰ ਖਤਮ ਕਰਕੇ ਦਿੱਲੀ ਵਾਲਿਆਂ ਦਾ ਜਿਹੜਾ ਰਾਜ ਸਥਾਪਿਤ ਹੋ ਰਿਹਾ ਇਹ ਪੰਜਾਬ ਵਾਸਤੇ ਆਉਣ ਵਾਲੇ ਸਮੇਂ ਚ ਖਤਰੇ ਦੀ ਘੰਟੀ ਹੈ ਮੇਰਾ ਤਾਂ ਮਜੀਠੀਆ ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਡਿਓਲੋਜੀਕਲ ਵਿਰੋਧ ਹੈ ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ ਉਹਦੇ ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪਹਿਲਾਂ ਪੁੱਛਗਿੱਛ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨੇ ਵਾਲੇ ਪਾਸੇ ਨੂੰ ਤੋੜਿਆ ਹੋਇਆ ਹੁਣ ਜਦੋਂ ਉਹ ਉਹਨਾਂ ਦੇ ਖਿਲਾਫ बोल ਰਿਹਾ ਜਦੋਂ ਇਹ ਉਹਨਾਂ ਦੇ ਬਖੀਏ ਦੇ ਢੇਡਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾਂ ਉਹਦੀ ਆਵਾਜ਼ ਦਮਾਉਣ ਵਾਸਤੇ ਅੱਜ ਡਿਸਪਰਪੋਰਸ਼ਨੇਟ ਐਸੈਟ ਯਾਨੀ ਕਿ ਬਾਦੂ ਜਾਇਦਾਦ ਦਾ ਪਰਚਾ ਦਿੱਤਾ ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ ਇੱਥੇ ਹੀ ਬਸ ਨਹੀਂ ਹੈ ਫੇਰ ਉਹਦੀ ਵਾਈਫ ਦੇਖੋ ਤੀਆ ਭੈਣਾ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਕਿਸੇ ਇੱਕ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ ਉਹਦੀ ਬੇਇੱਜ਼ਤੀ ਕਰਨਾ ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਇਹ ਇਕੱਲਾ ਓਸੀ ਤੇ ਨਹੀਂ ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਐ ਹੁਣ ਅੱਜ ਸਾਨੂੰ ਇਹ ਵੀ ਖਾਸਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਐ ਹੋ ਸਕਦਾ ਅੱਗੇ ਵੀ ਤੁਰਨ ਮੇਰੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਐ ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਉਸ ਤੇ ਪਰਚਾ ਦਿੰਦੇ ਐ ਇਹ ਜਿਹੜਾ ਕੇਜਰੀਵਾਲ ਐ ਇਹ ਅਸਲ ਮੈਨਾਂ ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਹੈ ਜ ਜ ਹੁਣ ਕਹਿੰਦੇ ਇਹ ਯੁੱਧ ਨਸ਼ੇ ਦੇ ਵਿਰੁੱਧ ਹੈ ਜਦੋਂ ਇਹਨਾਂ ਦਾ ਵਜੀਠੀਏ ਨੇ ਇਹਨਾਂ ਤੇ ਖਿਲਾਫ ਕੇਸ ਪਾਇਆ ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਵਜੀਠੀਏ ਤੋਂ ਮਾਫੀ ਮੰਗ ਕੇ ਆਇਆ ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ੇ ਦੇ ਵਿਰੁੱਧ ਹੈ ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨਯੋਗ ਨਹੀਂ ਹੈ ਇਹ ਇੱਕ ਵਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਦੇ ਪਰਚਾ ਦਿੰਦੇ ਆ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿਆਂ ਵਿੱਚ ਹੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ ਉਹਨਾਂ ਤੇ ਪਰਚਾ ਦੇਣਾ ਹੁੰਦਾ ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ ਲੇਕਿਨ ਇਹ ਆਸੂ ਵਾਲੇ ਮਾਮਲੇ 'ਚ ਵੀ ਫੇਲ ਹੋਏ ਹੈ ਇਹਨਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ ਸਾਰੇ ਕੇਸ ਖਾਰਜ ਹੋ ਗਏ ਇਹ ਰੂੜਾ ਵਾਲੇ ਮਾਸ ਮਲੇ ਚ ਵੀ ਫੇਲ ਹੋ ਗਏ ਹੇ ਹਸਾਰ ਪਰ ਤੋਂ ਸ਼ਾਮਸੁੰਦਰ ਰੂੜਾ ਤੇ ਪਰਚਾ ਕੀਤਾ ਉਹ ਵੀ ਸਾਰੇ ਪਰਚੇ ਖਾਰਜ ਹੋ ਗਏ ਹੁਣ ਇਹ ਬਾਕੀ ਦੇ ਜਿਹੜੇ ਹੋਰ ਲੀਡਰ ਇਹਨਾਂ ਦੇ ਖਰਾਬ ਆਵਾਜ਼ ਉਠਾਉਂਦੇ ਆ ਇਹ ਪੰਜਾਬ ਦੀ ਆਵਾਜ਼ ਨੂੰ ਖਤਮ ਕਰਕੇ ਦਿੱਲੀ ਵਾਲਿਆਂ ਦਾ ਜਿਹੜਾ ਰਾਜ ਸਥਾਪਿਤ ਹੋ ਰਿਹਾ ਇਹ ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਹੈ ਮੇਰਾ ਤਾਂ ਮਜੀਠੀਆ ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਡਿਓਲੋਜੀਕਲ ਵਿਰੋਧ ਹੈ ਲੇਕਿਨ ਅੱਜ ਜਿਸ ਰਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ ਉਹਦੇ ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪਹਿਲਾਂ ਪੁੱਛਗਿੱਛ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨ ਵਾਲੇ ਪਾਸੇ ਤੋੜਿਆ ਹੋਇਆ ਹੁਣ ਜਦੋਂ ਉਹ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ ਜਦੋਂ ਇਹ ਉਹਨਾਂ ਦੇ ਬਖੀਏ ਢੇਡਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਤਾ ਉਹਦੀ ਆਵਾਜ਼ ਦਮਾਉਣ ਵਾਸਤੇ ਅੱਜ ਡਿਸਪਰਪੋਰਸ਼ਨੇਟ ਐਸੈਟ ਯਾਨੀ ਕਿ ਬਾਧੂ ਜ਼ਾਇਦਾ ਆਦਾ ਪਰਚਾ ਦਿੱਤਾ ਹੈ ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ ਇੱਥੇ ਹੀ ਬਸ ਨਹੀਂ ਹੈ ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ ਉਹਦੀ ਬੇਇੱਜ਼ਤੀ ਕਰਨਾ ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਇਹ ਇਕੱਲਾ ਓਸੀ ਤੇ ਨਹੀਂ ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ ਹੁਣ ਅੱਜ ਸਾਨੂੰ ਇਹ ਵੀ ਖਾਸਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ ਹੋ ਸਕਦਾ ਅੱਗੇ ਵੀ ਤੁਰਨ ਮੇਰੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਹੈ ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਉਸ ਤੇ ਪਰਚਾ ਦਿੰਦੇ ਹੈ ਇਹ ਜਿਹੜਾ ਕੇਜਰੀਵਾਲ ਹੈ ਇਹ ਅਸਲ ਮੈਨਾਂ ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਹੈ ਜ ਜ ਹੁਣ ਕਹਿੰਦੇ ਇਹ ਯੁੱਧ ਰਸ਼ਿਆ ਬਰੁੱਧ ਹੈ ਜਦੋਂ ਇਨਾਂ ਦਾ ਵਜੀਠੀਏ ਨੇ ਇਹਨਾਂ ਤੇ ਖਿਲਾਫ ਕੇਸ ਪਾਇਆ ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਵਜੀਠੀਏ ਤੋਂ ਮਾਫੀ ਮੰਗ ਕੇ ਆਇਆ ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ੀਏ ਦੇ ਵਿਰੁੱਧ ਹੈ ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ